ਦੁਨੀਆ ਅੰਦਰ ਰਿਸ਼ਤੇ ਨਾਤੇ ਇਸ ਕਦਰ ਖਤਮ ਹੁੰਦੇ ਜਾ ਰਹੇ ਨੇ ਕਿ ਆਪਣੇ ਹੀ ਆਪਣਿਆਂ ਦੇ ਖੂਨ ਦੇ ਪਿਆਸੇ ਹੋਏ ਪਏ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ferozpur ਦੇ ਪਿੰਡ ਬਸਤੀ ਪਿਆਰੇਆਣਾ ਤੋਂ, ਜਿੱਥੇ ਇੱਕ ਕਲਯੁਗੀ ਪੁੱਤਰ ਨੇ ਆਪਣੇ ਹੀ ਪਿਤਾ ਨੂੰ ਤੇਜ਼ਧਾਰ ਹਥਿਆਰ ਨਾਲ ਮਾਰ ਮੁਕਾਇਆ। ਪਿਓ ਨੂੰ ਤੇਜ਼ਧਾਰ ਹਥਿਆਰ ਨਾਲ ਕਤਲ ਕਰਨ ਉਪਰੰਤ ਪੁੱਤਰ ਮੌਕੇ ਤੋਂ ਫਰਾਰ ਹੋ ਗਿਆ, ਜਿਸ ਦੀ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ।
ਅਹ ਬਾਈ ਜੀ, ਕੀ ਨਾਮ ਹੈ ਤੁਹਾਡਾ?
ਅਮਰ ਸਿੰਘ।
ਅਹ ਅਮਰ ਸਿੰਘ ਜੀ, ਕੀ ਗੱਲਬਾਤ ਹੋਈ ਹੈ ਜਿਹੜਾ?
ਇਹ ਜੀ ਮਤਲਬ ਆਪਣੇ ਗੁਰਮੁਖ ਸਿੰਘ ਸੀਗਾ ਤੇ ਉਹਦੇ ਪੁੱਤਰ ਉਹ ਕਿਥੇ ਮਾੜੇ ਮੋਟੇ ਲੜੇ ਝਗੜੇ ਆਪ 'ਚ, ਤੇ ਉਹਦੇ ਪੁੱਤਰ ਨੇ ਮਤਲਬ ਤਲਵਾਰ ਲਈ, ਤਲਵਾਰ ਦੇ ਨਾਲ ਮਤਲਬ ਉਹਦੇ ਨਾਲ ਬਹੁਤ ਬੇਸਬਰੀ ਨਾਲ ਤਲਵਾਰਾਂ ਵਾਹੁੰਦਾ ਰਿਹਾ।
ਹੂੰ ਹੂੰ ਹੂੰ
ਹਾਂ, ਇੱਕ ਇੱਧਰ ਦੀ ਮਾਰੀ ਉਹਨੇ ਪੇਟ ਦੇ ਵਿੱਚ, ਇੱਕ ਇੱਧਰ ਮਾਰੀ ਉਹਨੇ।
ਹੂੰ ਹੂੰ ਕਾਰਨ ਕੀ?
ਤੇ ਕੋਈ ਅਜੇ ਕਾਰਨ ਦਾ ਨਹੀਂ ਪਤਾ ਲੱਗਾ ਵੀ ਕਿਸ ਗੱਲੋਂ ਲੜੇ ਆ ਕਿ ਕੀ ਹੋਇਆ।
ਕਾਰਨ ਦਾ ਨਹੀਂ ਪਤਾ ਲੱਗਾ ਕਿਸ ਕਾਰਨ? ਹੂੰ ਹੂੰ
ਇਹਦਾ ਹੌਲੀ ਹੌਲੀ ਕੋਈ ਰਿਜ਼ਲਟ ਬਾਹਰ ਆਊਗਾ ਵੀ ਕਿਉਂ ਲੜੇ ਆ, ਕਿਸ ਗੱਲ ਤੋਂ ਲੜੇ ਆ।
ਹੂੰ ਹੂੰ ਅਹ ਤੁਹਾਡਾ ਕੀ ਰਿਸ਼ਤਾ ਉਸ ਨਾਲ, ਮ੍ਰਿਤਕ ਨਾਲ?
ਮੈਂ ਚਾਚਾ ਜੀ ਹਾਂ। ਜੇ
ਕੀ ਮੰਗ ਕਰਨੀ ਚਾਹੋਗੇ ਪ੍ਰਸ਼ਾਸਨ ਤੋਂ?
ਉਹ ਜੀ ਮੰਗ ਹੈ, ਜਿਹੋ ਜਿਹਾ ਉਹਨਾਂ ਨੇ ਕੀਤਾ ਉਹੋ ਜਿਹਾ ਫਲ ਮਿਲਣਾ ਚਾਹੀਦਾ।
ਠੀਕ।
ਹਾਂ, ਜਿਹੋ ਜਿਹਾ ਇਹਨਾਂ ਨੇ ਕੀਤਾ ਉਹੋ ਜਿਹਾ ਉਹਨਾਂ ਨੂੰ ਫਲ ਮਿਲਣਾ ਚਾਹੀਦਾ।
ਤੇ ਮੁੰਡਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਜੀ? ਨਹੀਂ ਫਰਾਰ।
ਨਹੀਂ ਜੀ, ਫਰਾਰ ਹੋ ਗਿਆ। ਹਾਂ, ਮਾਂ ਨੂੰ ਫਿਰ ਕੀਤਾ ਗ੍ਰਿਫਤਾਰ ਤੇ ਮੁੰਡਾ ਫਰਾਰ ਹੋ ਗਿਆ।
ਠੀਕ ਹੈ ਜੀ। ਠੀਕ ਠੀਕ ਹੈ।
ਉਹ ਵੀ ਮਾਂ ਨੇ ਕਰਵਾਇਆ। ਉਹ ਮਾਂ ਨੇ ਮਤਲਬ ਆਪ ਲੀੜਾ ਕੱਪੜਾ ਉਹਨੂੰ ਦੇ ਕੇ ਉਹਨੂੰ ਕਿਹਾ ਵੀ ਤੂੰ ਭੱਜ ਜਾ।
ਹੂੰ
ਉਹਨੂੰ ਤਾਂ ਹੀ ਕੀਤਾ ਨਾ ਵੀ ਉਹਦੀ ਰਾਏ ਵਿੱਚ ਸੀ।
ਨਹੀਂ, ਮਾਂ ਨੇ ਕਿਸ ਗੱਲੋਂ ਕਰਵਾਇਆ? ਕੋਈ ਹੋਰ ਗੱਲਬਾਤ ਨਹੀਂ?
ਕੋਈ ਨਹੀਂ, ਇਹਦੇ ਬਾਰੇ ਕੋਈ ਨਹੀਂ। ਮੈਂ ਕੋਈ ਦੂਰੀ ਪਰ ਰਹਿਣਾ, ਕੋਈ ਉੱਥੋਂ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਹਾਂ।
ਹੂੰ
ਉਹ ਤਾਂ ਮੈਨੂੰ ਕਿਸੇ ਇੱਕ ਨੇ ਗਾਂਹ ਤੋਂ ਗਾਂਹ ਫੋਨ ਲਾਏ ਆ।
ਹੂੰ
ਉਸ ਵਕਤ ਗਿਆ, ਉਸ ਵਕਤ ਉਹ ਖਤਮ ਹੋ ਚੁੱਕਿਆ ਸੀ।
ਠੀਕ।
ਹਾਂ, ਉਸ ਵਕਤ ਖਤਮ ਹੋ ਗਿਆ ਸੀ।
ਠੀਕ
ਤੇ ਬਸ ਅੱਗੇ ਅੱਗੇ ਕਹਿਣ ਤੋਂ ਆਇਆ ਨਾ ਵੀ ਪਿੰਡ ਵਾਲੇ ਕਹਿੰਦੇ ਵੀ ਐਂ ਹੋਈ ਹੈ, ਕੋਈ ਲੜੇ ਝਗੜੇ ਆਪ 'ਚ ਥੋੜ੍ਹੇ ਕਣੀ, ਤੇ ਉਹਨੇ ਤਲਵਾਰ ਦੇ ਨਾਲ ਉਹਨੂੰ ਬਹੁਤ ਬੇਸਬਰੀ ਦੇ ਨਾਲ ਮਾਰਿਆ।
ਠੀਕ ਠੀਕ
ਕੋਈ ਵੀਹ ਚੰਡ ਹੋਣਗੇ ਉਹਦੇ ਲੱਗੇ। ਇੱਥੇ ਕਿਰਪਾਨ ਲੱਗੀ ਹੈ, ਪਿੱਛੇ ਲੱਗੀ ਹੈ, ਇੱਥੇ ਲੱਗੀ ਹੈ, ਇੱਕ ਇੱਥੇ ਲੱਗੀ ਹੈ ਐਂ ਸਿੱਧੀ, ਤੇ ਬਾਕੀ ਪਿੱਛੇ ਵੀ ਹੈ।
ਹੂੰ ਹੂੰ ਠੀਕ। ਕੋਈ ਨਸ਼ਾ ਨੁਸ਼ਾ ਮੁੰਡਾ ਕਰਦਾ ਸੀ ਜਾਂ?
ਨਹੀਂ ਜੀ, ਤਿੰਨ ਮਹੀਨੇ ਮਤਲਬ ਹੋ ਗਿਆ ਉਹਨੂੰ, ਮਜ਼ਦੂਰ ਹੈਗਾ ਸੀ, ਕਪੈਨ ਚਲਾਉਂਦਾ ਸੀ, ਡਰਾਈਵਰ ਹੈ।
ਠੀਕ।
ਹਾਂ, ਤਿੰਨ ਮਹੀਨਿਆਂ ਤੋਂ ਆਇਆ ਉਹ ਵਾਪਸ, ਅੱਜ ਪੰਜ ਦਿਨ ਹੋਏ ਉਹਨੂੰ ਘਰੇ ਆਏ।
ਵੀਰੇ, ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਅਹ ਕੀ ਗੱਲਬਾਤ ਹੋਈ ਹੈ?
ਮੈਂ ਬਸਤੀ ਪਿਆਰਣਾ ਤੋਂ ਜੀ। ਵੀਰੇ, ਮੈਂ ਬਸਤੀ ਪਿਆਰਣਾ 'ਚ ਰਹਿੰਦਾ ਅਤੇ ਇਹ ਨਾ ਮੇਰੇ ਪੜੋਸੀ ਆ, ਨਾਲ ਹੀ ਆ, ਨਾਲ ਦੀ ਗਲੀ 'ਚ।
ਹੂੰ
ਅਤੇ ਇਹ ਨਾ ਕੋਈ ਸਵੇਰ ਦੀ ਵਾਰਦਾਤ ਹੈਗੀ ਆ, ਕੋਈ ਸਮਾਂ ਹੈਗਾ ਦਸ ਵਜੇ ਦਾ ਜੀ।
ਹੂੰ
ਅਤੇ ਮੁੜ ਕੇ ਆਵਾਜ਼ ਆਈ ਹੈ, ਕਹਿੰਦੇ ਵੀ ਫਲਾਨੇ ਦਾ ਕਤਲ ਕਰਤਾ ਜੀ।
ਹੂੰ
ਅਤੇ ਜਾ ਕੇ ਵੇਖਿਆ ਤਾਂ ਇਹ ਕਹਿੰਦਾ ਵੀ ਮੁੰਡੇ ਨੇ ਵੱਢਤਾ, ਮੁੰਡੇ ਨੇ ਵੱਢਤਾ ਜੀ।
ਹੂੰ
ਅਤੇ ਅਸੀਂ ਜਾ ਕੇ ਵੇਖਿਆ ਤਾਂ ਇਹ ਮੰਜੇ 'ਤੇ ਪਾਏ ਪਈ ਸੀ ਲਾਸ਼ ਅਤੇ ਵੇਖਿਆ ਤੇ ਕਹਿੰਦਾ ਹਾਂ ਵੀ ਮੁੰਡੇ ਨੇ ਵੱਢਤਾ ਜੀ, ਤੇ ਮੁੰਡਾ ਫਰਾਰ ਸੀਗਾ ਘਰੋਂ ਜੀ।
ਹੂੰ। ਹੂੰ।
ਠੀਕ ਹੈ ਜੀ। ਤੇ ਮਾਂ ਨੂੰ ਪੁੱਛਿਆ ਤੇ ਕਹਿੰਦਾ ਮਾਂ ਉਹ ਮੁੰਡਾ ਭੱਜ ਗਿਆ ਜੀ। ਤੇ ਮੁੜ ਕੇ ਉਹ ਹਾਂਜੀ, ਪੁੱਤ ਵੱਲੋਂ ਗਿਆ ਜੀ।
ਮਾਰਿਆ ਪੁੱਤ ਵੱਲੋਂ ਗਿਆ? ਅਹ ਕਿਸ ਚੀਜ਼ ਨਾਲ ਜਿਹੜਾ ਵਾਰ ਕੀਤਾ ਗਿਆ?
ਇਹ ਕਹਿੰਦੇ ਬਈ ਵੀ ਇੱਕ ਤਲਵਾਰ ਸੀਗੀ ਉਹਦੇ ਕੋਲ ਜੀ, ਅੰਮ੍ਰਿਤ ਸੀਗਾ ਜੀ, ਉਹਨਾਂ ਬੁ- ਬੁੱਢੇ ਦਾ ਲੈਣਾ ਜੀ, ਉਹਦੇ ਕੋਲ ਤਲਵਾਰ ਸੀਗੀ, ਅਸਤਰ ਸੀਗੀ ਉਹਦੇ ਕੋਲ, ਉਹਦੇ ਨਾਲ ਵੱਢਿਆ ਗਿਆ ਜੀ।
ਹੂੰ। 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 ਹੂੰ।
ਤੇ ਮੁੰਡਾ ਕਾਬੂ ਕਰ ਲਿਆ ਗਿਆ?
ਨਹੀਂ, ਉਹ ਫਰਾਰ ਹੋ ਗਿਆ ਜੀ।
ਕਾਰਨਾਂ ਦਾ ਨਹੀਂ ਕੋਈ ਪਤਾ ਲੱਗਾ ਕਿਸ ਗੱਲੋਂ?
ਨਹੀਂ, ਕਾਰਨ ਇਹ ਘਰੋਂ ਮਾੜੀ ਮੋਟੀ ਘਰੇਲੂ ਲੜਾਈ ਹੋ ਗਈ ਘਰ ਦੀ ਜੀ।
ਹੂੰ।
ਹਾਂਜੀ।
ਇਹ ਜੀ ਪਰਿਵਾਰਕ ਝਗੜਾ ਸੀ ਇਹਨਾਂ ਦਾ, ਤੇ ਅੱਜ ਸਾਨੂੰ ਜਦੋਂ ਇਤਲਾਹ ਮਿਲੀ ਉਹਦੇ ਭਰਾ ਵੱਲੋਂ, ਕੁਲਵੀਰ ਸਿੰਘ ਵੱਲੋਂ ਮਿਲੀ ਵੀ ਉਹਦਾ ਭਰਾ ਗੁਰਮੁਖ ਸਿੰਘ ਪੁੱਤਰ ਮੇਵਾ ਸਿੰਘ, ਜੋ ਕਿ ਪਲਾਟਾਂ 'ਚ ਰਹਿੰਦਾ ਪਿਆਰਿਆਂ ਨੇ ਬਸਤੀ 'ਚ, ਤੇ ਉਹਦਾ ਪੁੱਤਰ ਗੁਰਸੇਵਕ ਸਿੰਘ ਤੇ ਉਹਦੀ ਪਤਨੀ ਜਿਹੜੀ ਹੈਗੀ ਆ ਗੁਰਸੇਵਕ ਸਿੰਘ ਦੀ ਮਾਤਾ, ਗੁਰਮੁਖ ਸਿੰਘ ਦੀ ਪਤਨੀ ਜਸਵਿੰਦਰ ਕੌਰ ਨੇ ਘਰੇਲੂ ਝਗੜੇ ਕਾਰਨ ਕਰਕੇ ਆਪਸ ਵਿੱਚ ਸੁਬਾਹ ਲੜਾਈ ਝਗੜਾ ਹੋਇਆ ਸੀ ਤੇ ਉਹਨਾਂ ਦੇ ਲੜਕੇ ਵੱਲੋਂ, ਗੁਰਸੇਵਕ ਵੱਲੋਂ ਕਿਰਪਾਨਾਂ ਨਾਲ ਵਾਰ ਕੀਤੇ ਗਏ, ਜਿਸ ਦੀ ਉਹਦੀ ਮੌਕੇ 'ਤੇ ਹੀ ਮੌਤ ਹੋ ਗਈ ਸੀ।
ਹੂੰ। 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 ਜੀ। ਜੀ। ਹੂੰ। ਹੂੰ।
ਸਾਨੂੰ ਜਿਹੜੀ ਇਤਲਾਹ ਮਿਲੀ ਸੀ ਦੌਰਾਨ ਗਸ਼ਤ, ਅਸੀਂ ਮੌਕੇ 'ਤੇ ਸਾਰੀ ਜਿਹੜੀ ਕਾਰਵਾਈ ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਇਹ ਦੋਸ਼ੀ ਜਿਹੜਾ ਉਹ ਗ੍ਰਿਫਤਾਰ ਕਰ ਲਿਆ?
ਦੋਸ਼ੀ ਨੇ ਜੀ, ਦੋਸ਼ੀ ਮੌਕਾ ਤੋਂ ਭੱਜ ਗਏ ਸਰ ਜੀ, ਉਹਨਾਂ ਦੀ ਭਾਲ ਜਾਰੀ ਹੈ ਜੀ।
ਠੀਕ ਹੈ, ਅੱਗੇ ਦੀ ਕਾਰਵਾਈ ਕੀ?
ਅੱਗੇ ਦੀ ਕਾਰਵਾਈ ਅਸੀਂ ਉਹਦੀ ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਹੈਗੀ, ਉਹਦੀ ਲਾਸ਼ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਠੀਕ ਹੈ।
Ferozpur ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ।